हम तो गरम लगा
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बिंदु मम्मी अमित गया बहू बड़ा
ਨਾਨਕ ਦੁਖੀਆ ਸਭ ਸੰਸਾਰ ਸੋ ਸੁਖੀਆ ਜਿਸ ਨਾਮ ਆਧਾਰ। ਅੱਜ ਅਸੀਂ ਐਸਜੀਐਲ ਹਸਪੀਟਲ ਦੇ ਸਾਹਮਣੇ ਜੋ ਗੋਲਡਨ ਐਵੀਨਿਊ ਫੇਸ ਵਨ ਉੱਤੇ ਖੜੇ ਆ।
ममता मजा ना डर लगे लहंगा भी ऐसा बहू का थोड़ी सी बहू का और बनारस मेरी छोटी बहू।
ਰਾਤੀ ਇੱਥੋਂ ਇੱਕ ਭੈਣ ਜੀ ਸਾਡੇ, ਕੀ ਨਾਮ ਹੈ ਭੈਣ ਜੀ ਤੁਹਾਡਾ? ਜੋਤੀ ਅਰੋੜਾ ਜੀ ਦੀ ਫੋਨ ਆਇਆ ਸੀਗਾ ਕਿ ਇੱਕ ਬਜ਼ੁਰਗ ਮਾਤਾ ਜੀ ਜੋ ਕਿ ਮੰਦਬੁੱਧੀ ਹਾਲਤ ਦੇ ਵਿੱਚ ਸੜਕ ਦੇ ਉੱਤੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ।
मैं तो का गुस्सा नहीं बनारस पर चार बीघे बेच कर जमीन बुआ की पाई वो बोला ऐसा विचार बोलन वहाँ जगह पर मेरा बिन्नी इकबाल मेरा इकबाल
ਤਕਰੀਬਨ ਜੋ ਇਹ ਦੱਸ ਰਹੇ ਨੇ ਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹ ਸੜਕਾਂ ਦੇ ਉੱਤੇ ਸੋ ਰਹੇ ਨੇ। ਨਾ ਖਾਣ ਨੂੰ ਰੋਟੀ ਹੈ, ਨਾ ਪਾਣ ਨੂੰ ਕੱਪੜੇ ਹੈ ਤੇ ਨਾ ਹੀ ਇਹਨਾਂ ਦੇ ਕੋਲ ਇਲਾਜ ਵਾਸਤੇ ਕੋਈ ਪੈਸੇ ਨੇ।
और पांच सुंदर बब्बू काट का अकेले खाट ले जा
ਥੋੜਾ ਜਿਹਾ ਮੈਂਟਲੀ ਅਪਸੈਟ ਲੱਗ ਰਹੇ ਨੇ। ਸਾਡਾ ਇਸ ਵੀਡੀਓ ਬਣਾਉਣ ਦਾ ਮਕਸਦ ਇੱਕੋ ਹੈ, ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੇ ਤੱਕ ਪਹੁੰਚਣਾ ਚਾਹੁੰਦੇ ਹਾਂ ਕਿ ਅਗਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ, ਅਗਰ ਤੁਸੀਂ ਇਹਨਾਂ ਨੂੰ, ਭੈਣ ਜੀ ਨੂੰ ਜਾਣਦੇ ਹੋ, ਪਛਾਣਦੇ ਹੋ, ਇਹ ਕਿਸੇ ਦੀ ਮਾਂ, ਕਿਸੇ ਦੀ ਭੈਣ, ਕਿਸੇ ਦੇ ਪਤਾ ਨਹੀਂ ਕਿਸ ਸ਼ਹਿਰ ਤੋਂ ਆਏ ਨੇ, ਔਰ ਅਸੀਂ ਅਸੀਂ ਸਾਰੇ ਮਿਲ ਕੇ ਇਹਨਾਂ ਨੂੰ ਇਹਨਾਂ ਦੇ ਘਰ ਤੱਕ ਪਹੁੰਚਾ ਸਕੀਏ।
मगर मगर या आवे करना ना एक
ਧੰਨਵਾਦ ਕਰਦੇ ਹਾਂ ਜੋਤੀ ਭੈਣ ਜੀ ਦਾ, ਜਿਨ੍ਹਾਂ ਨੇ ਕਿ ਰਾਤ ਨੂੰ ਸਾਨੂੰ ਕਾਲ ਕੀਤੀ ਔਰ ਅੱਜ ਅਸੀਂ ਇਹਨਾਂ ਨੂੰ ਆਖਰੀ ਉਮੀਦ ਐਨਜੀਓ ਤੋਂ ਆਪਣੇ ਨਾਲ ਲੈ ਕੇ ਜਾ ਰਹੇ ਹਾਂ।
जो नहीं है मेरा ऐसा
ਔਰ ਇਸ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਇਹਨਾਂ ਨੂੰ ਇਹਨਾਂ ਦੇ ਘਰ ਤੱਕ, ਇਹਨਾਂ ਦੇ ਬੱਚਿਆਂ ਤੱਕ ਪਹੁੰਚਾਇਆ ਜਾ ਸਕੇ।
बहु आवे मीनू हमने
ਹੋ ਸਕਦਾ ਪਰਿਵਾਰ ਵਾਲੇ ਵੀ ਇਹਨਾਂ ਦੇ ਪਰੇਸ਼ਾਨ ਹੋਣ, ਇਹਨਾਂ ਨੂੰ ਇਹਨਾਂ ਦੇ ਘਰ ਤੱਕ ਪਹੁੰਚਾਈਏ।
उसकी माँ जमीन
ਅਗਰ ਤੁਸੀਂ ਇਹ ਵੀਡੀਓ ਅੱਗੇ ਸ਼ੇਅਰ ਕਰਦੇ ਹੋ, ਤੁਹਾਡੇ ਸ਼ੇਅਰ ਕਰਨ ਨਾਲ ਇਹਨਾਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾਇਆ ਜਾ ਸਕਦਾ ਹੈ।
देता बने ना करना जा ननंद
क्या नाम है आपका? आपका नाम क्या है?
अमरेश और बस मुझे छुआ है घड़े बता दूं नाम।
अमरेश। आपका नाम अमरेश है।
हाँ तीन है।
बच्चे कितने हैं आपके? तीन बच्चे हैं। बच्चों का नाम क्या है?
मीनू विकास और हॉस्पिटल लगा बड़ा
मीनू, विकास। मीनू, आप कहां से आए हो?
भाई गलती मेरी दवा शहर में मुझे मुजफ्फरनगर।
नहीं, को, को, आपका शहर कौन सा है? मुजफ्फरनगर। आप मुजफ्फरनगर से आए हो?
हाँ
क्या कितना दिन हो गया जलंधर आए आपको?
भाई पाँच छह दिन हो गए।
क्या करने आए थे यहाँ पे?
दवाई लेना थी डॉक्टर कोई नहीं।
तो साथ में कौन आया था? आप अकेले आए थे?
हम्म ना रड़ गई है तो भाई बताऊंगी सरकारी अस्पताल रुड़की की तरफ।
तो वापस नहीं गए? कौन से डॉक्टर से दवाई लिया यहाँ पे? कौन सा डॉक्टर है यहाँ पे? कौन सा हॉस्पिटल है? रुड़की की तरफ। ਸੋ ਹੱਥ ਜੋੜ ਬੇਨਤੀ ਹੈ ਕਿ ਇਹਨਾਂ ਨੂੰ ਆਪਣੇ ਬਾਰੇ ਇਸ ਟਾਈਮ ਕੁਝ ਨਹੀਂ ਪਤਾ।
और भाई चंदा छह चंदे का संसार तोड़ दी मेरी बस सारा कंबल दे गई मेहमान।
ਅਸੀਂ ਸਾਰੇ ਮਿਲ ਕੇ ਇਹਨਾਂ ਨੂੰ ਇਹਨਾਂ ਦੇ ਘਰ ਤੱਕ ਪਹੁੰਚਾਈਏ ਔਰ ਅੱਜ ਅਸੀਂ ਇਹਨਾਂ ਨੂੰ ਰੈਸਕਿਊ ਕਰਕੇ ਆਪਣੇ ਨਾਲ ਲੈ ਕੇ ਜਾ ਰਹੇ ਹਾਂ। ਇਹਨਾਂ ਦਾ ਬਣਦਾ ਜੋ ਇਲਾਜ ਹੈ ਉਹ ਇਹਨਾਂ ਦਾ ਕਰਾਇਆ ਜਾਏਗਾ। ਔਰ ਇਹਨਾਂ ਦੇ ਜੇ ਜੋ ਇਹ ਮੁਜ਼ੱਫਰਨਗਰ ਔਰ ਰੁੜਕੀ ਦੀ ਗੱਲ ਕਰ ਰਹੇ ਨੇ, ਉੱਥੇ ਪੁਲਿਸ ਨੂੰ ਕਾਲ ਕਰਕੇ ਇਹਨਾਂ ਦੀ ਮੇਲ ਦੇ ਥਰੂ ਇਹਨਾਂ ਦੀ ਫੋਟੋ ਵੀ ਭੇਜੀ ਜਾਏਗੀ।
भाई पुलिस का मैं हूँ नहीं चंदा को पास
ਤੁਸੀਂ ਵੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਇਸ ਭੈਣ ਨੂੰ, ਇਸ ਮਾਂ ਨੂੰ ਉਹਨਾਂ ਦੇ ਬੱਚਿਆਂ ਤੱਕ, ਇਹਨਾਂ ਦੇ ਪਰਿਵਾਰ ਤੱਕ ਪਹੁੰਚਾਇਆ ਜਾ ਸਕੇ।
दवा जचा मैं तो दरोगा मैं नहीं जा मका
ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ, ਮਨੁੱਖਤਾ ਦੀ ਸੇਵਾ ਹੀ ਸਾਡਾ ਧਰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
दरोगा तेरा दौरा पड़ेगा चक्कर आएगा दे गई।
ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ, ਦੁਖੀਆ ਸਭ ਸੰਸਾਰ, ਦੁਖੀਆ ਸਭ ਸੰਸਾਰ। ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ।